ਇਹ 2021 ਮਾਡਲ, ਇਹ ਤੇ 3600 ਇਕੱਠੇ ਆਏ ਸੀਗੇ।
ਇਹ ਕਿੰਨੇ HP ਆ?
ਇਹ 47।
ਇਹ ਉਹ ਵੀ ਇੰਨਾ ਕੀ ਹੋਊਗਾ? 36?
ਨਹੀਂ, ਉਹ 50 ਆ।
ਉਹ 50 ਵਾ।
ਹਾਂਜੀ, ਇਹਦੇ ਵਿੱਚ ਇੰਜਣ ਸਿੰਪਸਨ ਦਾ, ਮੈਸੀ ਵਾਲਾ, ਉਹ 'ਚ ਵੈਕੋ ਦਾ ਸੀ।
ਠੀਕ, ਮੈਸੀ ਦਾ। ਠੀਕ ਆ।
ਇਹਦੀ ਵੀ ਜਿੱਦਾਂ ਫੁਰਤੀਆਂ ਬਹੁਤ ਆ ਇਹਦੇ ਵਿੱਚ, ਸਮੂਥ ਬਹੁਤ ਆ। ਆਹ tractor ਇਹ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ ਪੰਜਾਬ ਦੇ ਵਿੱਚ।
ਅੱਛਾ।
ਹਾਂਜੀ, ਇਹ ਪਹਿਲਾ tractor ਆਪਣਾ ਪੰਜਾਬ 'ਚ। ਹੁਣ ਤਾਂ ਜਿੱਦਾਂ ਵੈਸਟ ਬੰਗਾਲ ਆ ਲਾਂਚ ਹੋ ਗਏ ਆ, ਪਰ ਆਹ ਹਿੱਸੇ ਦੇ ਵਿੱਚ ਨਹੀਂ ਤੁਹਾਨੂੰ ਮਿਲੂਗਾ।
ਅੱਛਾ ਬਈ।
ਹਾਂਜੀ, ਇਹ ਜਿਹੜਾ ਸਪੈਸ਼ਲ ਕੱਦੂ ਵਾਲਾ ਹਿੱਸਾ, ਇਹ ਸੀਲਡ ਆ ਸਾਰਾ।
ਹਾਂ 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 ਹਾਂ। ਤੇ ਆਹ ਤਾਂ ਹੁਣ ਹੀ ਲਿਆ ਹੈ?
ਇਹ ਹੁਣ ਹੀ ਲਿਆ।
ਠੀਕ ਹੈ। ਇਹ tractor ਲੈਣ ਦਾ ਕੀ ਕਾਰਨ ਸੀ, ਛੋਟਾ tractor?
ਉੱਦਾਂ ਹੀ ਇਹ ਵੀ ਸੋਹਣਾ ਲੱਗਦਾ ਸੀਗਾ ਦੇਖਣ ਨੂੰ।
ਅੱਛਾ।
ਬਾਕੀ ਆਪਾਂ ਹੁਣ ਗਾਂਹ ਪਲਾਂਟਰ ਲੈ ਲਿਆ ਸੀ, ਉਹਦੇ ਉੱਤੇ ਬੈਸਟ ਆ।
ਹਾਂ।
ਇਹ ਦੋਵੇਂ ਆਪਾਂ ਪਲਾਂਟਰ ਨੂੰ ਰੱਖੇ ਆ, ਇਹਦੇ ਨਾਲ ਤਾਂ ਚੱਲਦਾ ਹੀ ਆ, ਸਪੇਅਰ ਰੱਖ ਲਿਆ ਸੀ।
ਅੱਛਾ,
ਕੱਲ੍ਹ ਨੂੰ ਜੇ ਕੋਈ ਪ੍ਰੋਬਲਮ ਆਵੇ ਤਾਂ ਬੰਦਾ ਇਹਨੂੰ ਜੋੜ ਲਵੇ ਨਾਲ।
ਜੋੜ ਲਵੇ।
ਹਾਂਜੀ,
ਠੀਕ ਹੈ। ਇਹ ਹਜੇ ਕਿਸੇ ਕੰਮ ਤੇ ਨਹੀਂ ਲਾਇਆ ਫਿਰ?
ਇਹ ਆਪਾਂ ਟਰਾਲੀ 'ਤੇ ਰੱਖਿਆ, ਹਜੇ ਚੈੱਕ ਨਹੀਂ ਕੀਤਾ।
ਅੱਛਾ,
ਉੱਦਾਂ ਵਧੀਆ, ਜਿੱਦਾਂ ਫਿਊਲ ਵੀ ਬਹੁਤ ਘੱਟ ਖਾਂਦਾ।
ਖਰਚਾ ਘੱਟ ਹੋਊਗਾ ਇਹਦਾ।
ਹਾਂਜੀ, ਅਤੇ ਆਹ tractor ਇਹ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ ਪੰਜਾਬ ਦੇ ਵਿੱਚ।
ਹਾਂ। ਅੱਛਾ।
ਹਾਂਜੀ, ਇਹ ਪਹਿਲਾ tractor ਆਪਣਾ ਪੰਜਾਬ 'ਚ। ਹੁਣ ਤਾਂ ਜਿੱਦਾਂ ਵੈਸਟ ਬੰਗਾਲ ਆ ਲਾਂਚ ਹੋ ਗਏ ਆ, ਪਰ ਆਹ ਹਿੱਸੇ ਦੇ ਵਿੱਚ ਨਹੀਂ ਤੁਹਾਨੂੰ ਮਿਲੂਗਾ।
ਅੱਛਾ ਬਈ।
ਹਾਂਜੀ, ਇਹ ਜਿਹੜਾ ਸਪੈਸ਼ਲ ਕੱਦੂ ਵਾਲਾ ਹਿੱਸਾ, ਇਹ ਸੀਲਡ ਆ ਸਾਰਾ।
ਹਾਂ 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 ਹਾਂ। ਸੀਲਡ।
ਹਾਂਜੀ, ਇਹ tractor ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ, ਹੈ ਹੀ ਨਹੀਂਗਾ।
ਠੀਕ ਠੀਕ। ਇਹ ਹੈ ਹੀ ਨਹੀਂ ਗੇ ਇੱਥੇ। ਕਿਹੜਾ ਮਾਡਲ ਹੈ ਇਹ?
ਇਹ ਹੈਗਾ 21।
21 ਮਾਡਲ।
ਹਾਂਜੀ ਹਾਂਜੀ, ਇਹ ਆਪਾਂ ਫਿਰ ਸਿੱਧੇ ਉੱਥੋਂ ਨੋਇਡਾ ਤੋਂ ਮੰਗਾਏ ਸੀ।
ਅੱਛਾ, ਇਹ ਫਿਰ ਆਪਾਂ ਨੂੰ ਕਿਵੇਂ ਮਿਲ ਗਿਆ ਇਹ?
ਇੱਕ ਇਹ tractor ਸੀ, ਇੱਕ 47 ਦਾ ਸੀਗਾ।
ਓਕੇ, ਉਹ ਆ, ਹਾਂ, ਉਹ ਵੀ ਦੇਖਦੇ ਆ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਕੀ ਆ ਬਈ ਇਹ ਵੱਖਰਾ?
ਇਹਦੇ ਇੱਦਾਂ ਰੋਡ ਸਪੀਡ ਬਹੁਤ ਆ, ਫੀਚਰ ਇਹ ਸਿੱਧੇ ਸਟ੍ਰੇਟ ਐਕਸਲ ਆ।
ਠੀਕ ਹੈ।
ਹਾਂਜੀ, ਇੱਕ ਇਹ ਉਹੀ ਆ ਗਿਆ ਕੱਦੂ ਸਪੈਸ਼ਲ, ਇਹਦੇ ਟਾਇਰ ਵੀ।
ਹਾਂ, ਸਹੀ ਹੈ।
ਹਾਂਜੀ,
ਤੇ ਬਾਕੀ ਕਲਸਟਰ ਮੀਟਰ ਤਾਂ ਸੇਮ ਹੀ।
ਇਹ ਸ਼ਟਲ ਗੇਅਰ ਆ।
ਅੱਛਾ, ਸ਼ਟਲ ਗੇਅਰ ਦੇ ਵਿੱਚ ਆ ਗਿਆ।
ਹਾਂਜੀ
8+8 ਹੈ।
ਹਾਂਜੀ
ਠੀਕ ਹੈ। ਤੇ ਇਹਦੀਆਂ ਖਾਸੀਅਤਾਂ ਬਸ ਇਹੀ ਆ ਵੀ ਇਹ ਪੂਰਾ ਸੀਲਡ ਹੈ ਹਨਾ,
ਹਾਂਜੀ, ਇੱਕ ਬਸ ਹੁਣ ਦੇ ਟਾਈਮ ਵਿੱਚ ਰੇਅਰ ਆ, ਬਾਕੀ ਹੁਣ ਆ ਹੀ ਜਾਣੇ ਆ ਗਾਂਹ ਨੂੰ।
ਹੋ ਸਕਦਾ ਆ ਜਾਣ ਹਨਾ।
ਹਾਂਜੀ,
ਤੇ 25500 ਬਈ।
ਇਹ ਹੈਗਾ 2011 ਮਾਡਲ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਆਹ?
ਇਹ 2006 ਮਾਡਲ, ਇਹ 12,000 ਪਲੱਸ ਘੰਟਾ ਚੱਲ ਗਿਆ।
ਅੱਛਾ,
ਹਜੇ ਤੱਕ ਇਹਨੂੰ ਕੁਛ ਨਹੀਂ ਹੋਇਆ, ਬਸ ਇਹਦੀ ਕਲੱਚ ਪਲੇਟ ਤਾਂ ਚਲੋ ਬਦਲਦੀ ਰਹਿੰਦੀ ਆ, ਪਰ ਅੱਜ ਤੱਕ ਨਾ ਇੰਜਣ, ਨਾ ਲੈਫਟ, ਨਾ ਪਿੱਛੇ ਐਕਸਲਾਂ 'ਚ ਕੋਈ ਵੀ ਹੋਇਆ ਨਹੀਂ।
ਹਾਂ, ਇੱਕ ਆ ਟਾਇਰ ਸਾਰਿਆਂ ਦੇ ਵੱਡੇ ਰੱਖੇ ਆ।
ਟਾਇਰ ਆਪਾਂ ਸਾਰਿਆਂ ਦੇ ਫਿਰ ਸ਼ੁਰੂ ਤੋਂ ਆਪਾਂ ਵੱਡੇ ਰੱਖੇ ਆ, ਜਿੱਦਾਂ ਰਨੋਲਟ ਨੂੰ ਉਦੋਂ ਦਾ ਟ੍ਰੈਂਡ ਆਇਆ, ਹੁਣ ਆਪਣੇ ਵੀਰ ਪਾਉਂਦੇ ਆ। ਇਹ ਟ੍ਰੈਂਡ ਉਹ 2004 ਦਾ ਚੱਲਿਆ।
ਹਾਂ, ਠੀਕ ਹੈ, ਉਦੋਂ ਦਾ ਹੀ ਆਪਣੇ ਹੈ।
ਹਾਂਜੀ ਹਾਂਜੀ, ਆਹ 2000 ਮਾਡਲ ਆ, ਇਹ ਆਪਾਂ ਹੁਣ ਲਿਆ ਆ।
ਅੱਛਾ, ਇਹ ਹੁਣ ਲਿਆਂਦਾ।
ਹਾਂਜੀ, ਇਹ ਵੀ tractor ਬਹੁਤ ਸਾਂਭਿਆ ਹੋਇਆ। ਇਹ ਵੀ
ਤੇ ਮੇਰੇ ਹਿਸਾਬ ਨਾਲ ਇਹ ਕੰਮ tractor ਵਿਕਦਾ ਤਾਂ ਕੋਈ ਨਹੀਂ ਹੋਣਾ ਇੱਥੋਂ, ਆ ਜਾਂਦਾ ਹਨਾ।
ਨਹੀਂ ਨਹੀਂ, ਆ ਜਾਂਦੇ ਆ।
ਹਾਂ, ਠੀਕ ਹੈ। ਇਹ 65 ਬਾਈ ਆ ਗਿਆ।
ਇਹ 2007 ਮਾਡਲ ਆ।
ਅੱਛਾ, ਇਹ tractor ਦੀ
ਇਹਨੂੰ ਵੀ ਟਾਇਰ ਆਪਾਂ ਵੱਡੇ ਪਾਏ ਸੀਗੇ ਤੇ ਇਹਦੇ ਹੁਣ ਆਪਾਂ ਆਰਡਰ ਕੀਤੇ ਟਾਇਰ, ਆਪਾਂ ਹੁਣ ਇਹਨੂੰ ਵੱਖਰੇ ਪਾਵਾਂਗੇ, ਤਾਂ ਹੁਣ ਉਹਦਾ ਸਪੇਅਰ ਕੀਤੇ ਆ।
ਹਾਂ। ਅੱਛਾ, ਤਿਆਰ ਤਾਂ ਨਹੀਂ ਕਰਨਾ ਇਹਨੂੰ ਕੁਛ ਵੱਖਰਾ?
ਕਰਾਂਗੇ, ਇਹਦਾ ਟਾਇਰ ਹੁਣ ਆਏ ਆ, ਆਉਣ ਵਾਲੇ ਆ, ਫਿਰ ਆਪਾਂ ਇਹਨੂੰ ਰੀਸਟੋਰ ਕਰਨਾ ਫੇਰ।
ਹਾਂ, ਓਕੇ ਓਕੇ।
ਹਾਂਜੀ ਹਾਂਜੀ,
ਤੇ ਆਹ tractor ਵੀ ਨਹੀਂ ਮਿਲਣਾ ਕਿਤੇ ਹੈ।
ਨਹੀਂ ਮਿਲਣਾ।
ਹਾਂ,
ਇਹ 2021 ਮਾਡਲ, ਇਹ ਤੇ 3600 ਇਕੱਠੇ ਆਏ ਸੀਗੇ।
ਇਹ ਕਿੰਨੇ HP ਆ?
ਇਹ 47।
ਇਹ ਉਹ ਵੀ ਇੰਨਾ ਕੀ ਹੋਊਗਾ 36?
ਨਹੀਂ, ਉਹ 50 ਆ।
ਉਹ 50 ਵਾ।
ਹਾਂਜੀ, ਇਹਦੇ ਵਿੱਚ ਇੰਜਣ ਸਿੰਪਸਨ ਦਾ, ਮੈਸੀ ਵਾਲਾ, ਉਹ 'ਚ ਵੈਕੋ ਦਾ ਸੀ।
ਠੀਕ, ਮੈਸੀ ਦਾ। ਠੀਕ ਆ।
ਇਹਦੀ ਵੀ ਜਿੱਦਾਂ ਫੁਰਤੀਆਂ ਬਹੁਤ ਆ ਇਹਦੇ ਵਿੱਚ, ਸਮੂਥ ਬਹੁਤ ਆ।
ਹੂੰ,
ਇਹਦੇ ਮਗਰ ਆਪਾਂ ਆਲੂਆਂ ਵਾਲਾ ਉਹ ਪਾਉਂਦੇ ਆ, ਵੇਲਾਂ ਵੱਢਣ ਵਾਲੀ ਮਸ਼ੀਨ ਜਿਹੜੀ ਆ।
ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚ ਹੋਰ ਕੋਈ ਜਿਹੜਾ ਆ ਦੂਜੇ holland ਨਾਲੋਂ ਵੱਖਰਾ ਹੋਵੇ? ਇੱਕ ਤਾਂ ਪੇਂਟ ਕਲਰ ਜਿਹੜਾ ਕਲਰ ਹੋ ਗਿਆ।
ਇਹ ਸਟ੍ਰੇਟ ਐਕਸਲ ਆ। ਹਾਂਜੀ, ਇਹ ਟੈਰਾਕੋਟਾ ਕਲਰ ਆ ਤੇ ਇੱਕ ਇਹ ਸਟ੍ਰੇਟ ਐਕਸਲ ਆ।
ਹਾਂ, ਠੀਕ ਆ, ਉਹਦੇ ਵਾਂਗੂ ਹੀ।
ਤੇ ਇਹਦੀ ਦੂਜੇ holland ਨਾਲੋਂ ਇਹਦੀ ਲਿਫਟ ਸੈਂਸਿੰਗ ਜ਼ਿਆਦੀ ਆ, ਛੇਤੀ ਕੰਟਰੋਲ ਕਰ ਜਾਂਦਾ।
ਅੱਛਾ, ਹਾਂ ਠੀਕ ਆ, ਸਟੈਪ ਬਹੁਤ ਹੋਣੇ ਆ ਇਹਦੇ।
ਹਾਂਜੀ ਹਾਂਜੀ ਹਾਂਜੀ। ਤੇ ਇਹਦੇ PTO ਦੇ ਫੰਕਸ਼ਨ ਜ਼ਿਆਦੇ ਆ ਦੂਜੇ holland ਨਾਲੋਂ।
ਸਹੀ ਹੈ। ਇਹਦਾ ਕਲਟੀਵੇਟਰ ਤੇ ਫਿਰ ਬਹੁਤ ਨਜ਼ਾਰਾ ਦਿੰਦਾ ਹੋਊਗਾ।
ਹਾਂਜੀ, ਬਹੁਤ।
ਚਲਾ ਕੇ ਵੇਖਿਆ?
ਹਾਂਜੀ ਹਾਂਜੀ, ਬਹੁਤ ਵਧੀਆ ਪਰਫਾਰਮੈਂਸ ਆ।
ਹਾਂ, ਕਿੰਨੇ ਕਲਟੀਵੇਟਰ 11 ਖਿੱਚਦਾ ਵਾ ਬੜੇ ਆਰਾਮ ਨਾਲ, ਤੇ ਤੇਲ ਖਰਚਾ ਵੀ ਘੱਟ ਹੋ ਗਿਆ ਇਹਦਾ ਫਿਰ।
11। ਹਾਂਜੀ ਹਾਂਜੀ, ਵਧੀਆ। ਤੇਲ ਖਰਚਾ ਤਾਂ ਉਹ ਪਤਾ ਹੀ ਆ ਤੁਹਾਨੂੰ ਮੈਸੀ ਦਾ ਤਾਂ।
ਉਹ ਇੰਜਨ ਦੂਜਾ, ਹਾਂ ਇੰਜਨ ਦੂਜਾ ਹੋ ਗਿਆ।
ਹਾਂਜੀ।
ਇਹ ਇਹਨਾਂ ਨੇ ਹੁਣ ਹੀ ਕੀਤਾ ਇਹਦੇ ਇੰਜਨ ਇਹ?
ਨਹੀਂ ਨਹੀਂ, ਇਹ ਆਉਂਦੇ ਸੀਗੇ ਆਪਣੇ ਇੱਧਰ।
ਅੱਛਾ।
ਹੁਣ ਆਪਣੇ ਵੈਕੋ ਦੇ ਜ਼ਿਆਦੇ ਆ ਭਰਾ ਆਪਣੇ ਗਿੱਜੇ ਹੋਏ।
ਹੂੰ,
ਇਹ ਇੱਧਰ ਜ਼ਿਆਦੇ ਆਊਟ ਸਟੇਟ ਵਿਕਦੇ ਆ, ਇਹ ਇੰਜਣ ਜ਼ਿਆਦਾ ਪਸੰਦ ਕਰਦੇ ਆ।
ਠੀਕ ਹੈ। ਹਾਂ
ਇਹ ਕਲਰ ਵੀ ਉੱਧਰ ਹੀ ਜਾਂਦਾ ਵੈਸਟ ਬੰਗਾਲ ਵਾਲਾ।
ਹਾਂ, ਠੀਕ ਹੈ। ਇਹ ਫਿਰ ਨਵਾਂ ਹੀ ਬਿਲਕੁਲ ਆਇਆ?
ਬਿਲਕੁਲ ਨਵਾਂ, ਹਾਂਜੀ।
ਅੱਧੀ ਟੈਕਨੋਲੋਜੀ holland ਦੀ, ਅੱਧੀ ਮੈਸੀ ਦੀ।
ਕਿਉਂਕਿ ਆਪਾਂ ਫਿਰ ਸਿੱਧਾ ਲੈ ਲਿਆ ਨਾ ਉੱਥੋਂ, ਉਹ ਫਿਰ ਡੀਲਰ ਦਾ ਫਿਰ ਖਰਚਾ ਪੈ ਜਾਂਦਾ।
ਹਾਂ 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 ਹਾਂ, ਨਹੀਂ ਨਹੀਂ, ਵੈਸੇ ਗੱਲ ਕਰਕੇ ਆਪਾਂ ਇੱਕ ਸ਼ੋਅ ਚੱਕੀ ਬਈ ਵੀ ਟੈਕਨੋਲੋਜੀ ਡਬਲ ਟੈਕਨੋਲੋਜੀ ਹੋ ਗਈ ਆ, ਤੇਲ ਖਰਚਾ ਹੈ ਨਹੀਂਗਾ ਬਿਲਕੁਲ, ਤੇ ਜਿਹੜੇ ਬੰਦੇ ਨੇ ਛੋਟੀ ਵਾਹੀ ਕਰਨੀ ਉਹਦੇ ਲਈ ਤਾਂ ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਡੂਅਲ ਕਲੱਚ ਹੋਊਗਾ?
ਡੂਅਲ ਡੂਅਲ।
ਹਾਂ, ਕਲੱਚ ਵੀ ਡਬਲ ਆ ਗਿਆ।
ਇਹ ਆਪਣੇ ਦੂਜਾ ਆ, ਜਿੱਦਾਂ ਆਪਣੇ ਆਉਂਦਾ ਹੀ ਆ holland ਨੂੰ ਹੱਥ 'ਚ ਕਲੱਚ ਜਿਹਦਾ।
ਹਾਂ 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 ਹਾਂ, ਠੀਕ ਆ।
ਹਾਂਜੀ,
ਇਹ ਤਾਂ ਜਿਵੇਂ ਤੂੜੀ ਵਾਲੇ ਰੀਪਰ ਤੇ ਵੀ ਬਹੁਤ ਵਧੀਆ ਚੱਲੂ ਹਨਾ, ਬਹੁਤ ਵਧੀਆ ਚੱਲੂਗਾ।
ਬਹੁਤ ਵਧੀਆ। ਹਾਂਜੀ ਹਾਂਜੀ।
ਸਹੀ ਆ। ਹਾਂ,
ਇੱਕ ਆਪਣਾ ਆ ਖੜਾ ਆ ਫੋਰਡ 36 ਦਾ।
ਇਹ ਨਿੱਕੇ ਮੋਟੇ ਕੰਮਾਂ ਨੂੰ ਸਾਰਿਆਂ ਨੂੰ ਫਿਰ ਫੋਰਡ ਹੀ ਚਲਾਉਣੇ ਆ ਜ਼ਿਆਦੇ ਹਨਾ।
ਹਾਂਜੀ, ਜਿੱਦਾਂ ਫਿਰ ਆਪਣੇ ਲੇਬਰ ਵਾਲੇ ਬੰਦੇ ਚਲਾਉਂਦੇ ਇੱਧਰ ਉੱਧਰ ਜਾਣ ਨੂੰ, ਉਹਨਾਂ ਨੂੰ ਦੋ ਤਿੰਨ ਟਰੈਕਟਰ ਪੱਕੇ ਮਿਲ ਜਾਣੇ ਸੀਜ਼ਨ 'ਤੇ ਉਹਨਾਂ ਦਾ।
ਠੀਕ ਆ। ਹਾਂ
ਇਹ 1991 ਮਾਡਲ ਆ।
ਹਾਂ,
ਚੁੱਲ੍ਹਾ ਆਪਾਂ ਹੁਣ ਹੀ ਚੇਂਜ ਕੀਤਾ, ਇਹਨੂੰ 60 ਵਾਲਾ ਲਾਇਆ ਤੇ ਬਾਕੀ ਸਾਰਾ ਪੇਂਟ ਇਹ ਸਾਰਾ ਜੈਨੂਅਨ ਆ।
ਓਕੇ, ਸਹੀ ਆ।
ਹਾਂਜੀ। ਇੱਕ ਇੱਧਰ ਆ 3600, ਇਹ 1979 ਮਾਡਲ ਆ।
ਠੀਕ ਹੈ।
ਹਾਂਜੀ, ਇਹਨੂੰ ਪੇਂਟ ਪੂੰਟ ਕੀਤਾ।
ਹੂੰ ਹੂੰ।
ਹਾਂਜੀ।
ਤੇ ਆ ਇਧਰ ਬਾਕੀ ਆਪਣੇ ਸਾਰੇ ਇੰਪਲੀਮੈਂਟ।
ਬਾਕੀ ਸਾਰੇ ਇੰਪਲੀਮੈਂਟ ਆਪਣੇ।
ਠੀਕ ਹੈ। ਐਮ
ਇੰਪਲੀਮੈਂਟ ਆਪਾਂ ਜ਼ਿਆਦਾ ਸਰਬਨ ਸਿੰਘ ਸੰਗਰੀਆਂ ਦੇ ਜ਼ਿਆਦਾ ਵਰਤਦੇ ਹਾਂ। ਟਿੱਲਰ ਹੋ ਗਏ, ਹੈਰੋ ਹੋ ਗਏ।
ਅੱਛਾ ਅੱਛਾ, ਕਾਰਨ ਕੀ ਬਈ ਕਿ ਹੈਵੀ ਜ਼ਿਆਦੇ ਬਣੇ ਆ?
ਹਾਂਜੀ, ਬਹੁਤ ਵਧੀਆ, ਇੱਦਾਂ ਹੈਵੀ ਵੀ ਆ।
ਹਾਂ, ਤੇ ਆਹ ਲੈਮਕਨ ਦੇ?
ਹਾਂਜੀ। ਸਟਾਰਟਿੰਗ ਆਪਾਂ ਹੀ ਇੱਥੇ ਕੀਤੀ ਸੀਗੀ।
ਅੱਛਾ,
ਹਾਂਜੀ, ਅਸੀਂ ਪਹਿਲਾਂ ਜਿੱਦਾਂ ਇੱਥੇ ਲਿਆਂਦੇ, ਫਿਰ ਸਾਡੇ ਦੇਖ ਕੇ ਹੋਰ ਭਰਾਵਾਂ ਨੇ ਵੀ ਕਿਹਾ ਵਧੀਆ ਚੱਲਦੇ, ਫਿਰ ਉਹਨਾਂ ਨੂੰ ਵੀ ਦਵਾਏ।
ਠੀਕ ਹੈ, ਸਹੀ ਆ।
ਹਾਂਜੀ ਹਾਂਜੀ।
ਆ ਕਿਹੜਾ ਮਾਡਲ ਹੈਗਾ ਹੈਰੋ?
ਇਹ ਹੈਗੀਆਂ ਆ 20 ਤੇ ਆਹ ਹੈਗੀ 15।
20 15 ਮਾਡਲ।
ਇਹ ਪਹਿਲਾਂ ਮੰਗਾਈਆਂ ਸੀਗੀਆਂ, ਸਟਾਰਟਿੰਗ ਇਹ ਤੋਂ ਹੀ ਹੋਈ ਆ। ਹਾਂਜੀ
ਠੀਕ ਹੈ ਬਈ, ਠੀਕ ਹੈ, ਇਹ ਸਹੀ ਆ। ਚੱਲ ਵੀ ਬਹੁਤ ਵਧੀਆ ਲੱਗਾ ਇਹ ਕੰਮ ਫਾਰਮ ਦੇਖ ਕੇ ਤੇਰਾ।
ਹਾਂਜੀ।
ਅੱਛਾ, ਇਹ ਬਾਹਰ ਭੇਜਣੀ ਹੈ ਏਕਮ?
ਹਾਂਜੀ ਹਾਂਜੀ, ਇਹ ਅਮਰੀਕਾ ਜਾਣੀ ਆ ਤੇ ਨਾਲ ਫੋਰਡ ਜਾਣਾ ਆ ਪਹਿਲਾਂ ਆਪਣਾ।
ਅੱਛਾ, ਓਹੋ,
ਹਾਂਜੀ, ਉਹ ਤਿਆਰ ਹੋਣਾ ਤੇ ਨਾਲ 65 ਬਾਈ ਜਾਊਗਾ।
ਠੀਕ ਹੈ। ਇਹ ਹੁਣ ਤਿਆਰ ਹੋ ਗਈ ਜਾਂ ਹਜੇ?
ਇਹ ਤਿਆਰ ਹੋਈ ਆ, ਬਸ ਵਿੱਚ ਸੀਟਾਂ ਦਾ ਕੰਮ ਕਾਰ ਦੇਖਦੇ ਆ।
ਅੱਛਾ, ਸੀਟਾਂ ਸ਼ੂਟਾਂ ਲਾ ਕੇ ਪੂਰਾ।
ਹਾਂਜੀ, ਪੂਰੀ ਐਨ ਉੱਦਾਂ ਰੰਗ ਇਹਨੂੰ ਮੈਟੈਲਿਕ ਕੀਤਾ ਆ।
ਠੀਕ ਹੈ, ਦੇਖੀਏ ਮਾੜਾ ਜਿਹਾ।
ਹਾਂਜੀ,
ਇਹ ਕਦੋਂ ਤੱਕ ਜਾਣੀ ਹੈ ਫਿਰ ਅਮਰੀਕਾ?
ਦੇਖੋ ਬਸ tractor ਤਿਆਰ ਕਰਦੇ ਆ, ਨਾਲ ਹੀ ਚੱਲ ਜਾਣੀ ਆ।
ਅੱਛਾ, ਉਹ ਤੋਂ ਪੂਰਾ ਤਿਆਰ ਕਰਨਾ ਉਹ ਵੀ।
ਹਾਂਜੀ ਹਾਂਜੀ, ਓਰੀਜਨਲ ਕਰਨਾ ਸਾਰਾ।
ਓਕੇ, ਵਾਹ, ਪੇਂਟ ਹੀ ਬਿਲਕੁਲ ਵੱਖਰਾ ਕੀਤਾ ਪਿਆ ਹੈ।
ਰੱਖਣ ਨੂੰ ਤਾਂ ਆਪਾਂ ਇਦਾਂ ਵੀ ਖੜੀ ਕਰ ਸਕਦੇ ਆ, ਹੁਣ ਆਪਾਂ ਇਹਨੂੰ ਪੂਰਾ ਕਵਰ ਕੀਤਾ ਕਿ ਪੇਂਟ ਨਾ ਖਰਾਬ ਹੋਵੇ।
ਹਾਂ, ਪੇਂਟ ਹੈ ਹੀ ਬਹੁਤ ਪਿਆਰਾ। ਆਹ ਪੇਂਟ ਮੈਨੂੰ ਲੱਗਦਾ ਕਿਸੇ ਨੇ ਟਰਾਲੀ ਨੂੰ ਕੀਤਾ ਹੀ ਨਹੀਂ ਹੋਣਾਗਾ।
ਹਾਂਜੀ ਹਾਂਜੀ,
ਤੇ ਆਹ tractor ਇੱਕ ਆਪਣਾ ਇਹ ਖੜਾ ਹੋ ਰਿਹਾ ਹੈ।
ਇਹ ਹਾਂਜੀ ਹਾਂਜੀ, ਇਹ ਉਹਨਾਂ ਦਾ ਪਹਿਲਾ ਜਿੱਦਾਂ ਉਹ ਟੈਸਟਿੰਗ tractor ਸੀਗਾ ਉਹਨਾਂ ਦਾ, ਇਹ ਡੈਮੋ ਵਾਲਾ ਲਾ ਲਓ।
ਅੱਛਾ, ਹਾਂ, ਠੀਕ ਹੈ।
ਉਹ ਪਹਿਲਾਂ ਉਹਨਾਂ ਨੇ ਇੰਜਣ ਇਹ 'ਚ ਜੋੜਿਆ ਸੀਗਾ ਸੋਨਾਲੀਕਾ ਦਾ, ਇਹਦੇ ਵਿੱਚ ਆ 60 HP ਵਾਲਾ, ਤੇ ਇਹ ਸੀ ਉਹ ਇੱਦਾਂ ਟੈਸਟ ਕਰਦੇ ਤੇ ਮੁੜ ਕੇ ਫਿਰ ਉਹਨਾਂ ਨੇ ਸਾਹ ਤਿਆਰ ਕੀਤੇ ਉਹ।
ਹਾਂ, ਠੀਕ ਹੈ, ਸਹੀ ਹੈ।
ਹਾਂਜੀ ਹਾਂਜੀ
ਤੇ ਇਹ ਵੀ ਤਾਂ ਬਸ ਤਿਆਰ ਕਰ ਸਕਦੇ ਹਾਂ ਆਪਾਂ, ਇਹ ਵੀ ਚਾਲੂ ਹਾਲਤ 'ਚ ਹੀ ਹੋਊਗਾ।
ਹਾਂਜੀ, ਬਸ ਟਾਈਮ ਹੀ ਨਹੀਂ ਲੱਗਦਾ, ਇਹਨੂੰ ਵੀ ਕਰਦੇ ਸਹੀ।
ਠੀਕ ਠੀਕ ਹੈ, ਚਲੋ ਠੀਕ ਹੈ ਏਕਮ ਬਾਈ, ਬਹੁਤ ਧੰਨਵਾਦ।
ਹਾਂਜੀ ਹਾਂਜੀ, ਬਸ ਤੁਹਾਡਾ ਵੀ ਜੀ।
ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।
ਆਹ tractor ਇਹ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ ਪੰਜਾਬ ਦੇ ਵਿੱਚ।
ਅੱਛਾ
ਹਾਂਜੀ, ਇਹ ਪਹਿਲਾ tractor ਆਪਣਾ ਪੰਜਾਬ 'ਚ, ਹੁਣ ਤਾਂ ਜਿੱਦਾਂ ਵੈਸਟ ਬੰਗਾਲ ਆ ਲਾਂਚ ਹੋ ਗਏ ਆ, ਪਰ ਆਹ ਹਿੱਸੇ ਦੇ ਵਿੱਚ ਨਹੀਂ ਤੁਹਾਨੂੰ ਮਿਲੂਗਾ।
ਅੱਛਾ ਬਾਈ,
ਹਾਂਜੀ, ਇਹ ਜਿਹੜਾ ਸਪੈਸ਼ਲ ਕੱਦੂ ਵਾਲਾ ਹਿੱਸਾ, ਇਹ ਸੀਲਡ ਆ ਸਾਰਾ।
ਹਾਂ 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 ਹਾਂ।
ਇਹ 2021 ਮਾਡਲ, ਇਹ ਤੇ 3600 ਇਕੱਠੇ ਆਏ ਸੀਗੇ।
ਇਹ ਕਿੰਨੇ HP ਆ?
ਇਹ 47।
ਇਹ ਉਹ ਵੀ ਇੰਨਾ ਕੀ ਹੋਊਗਾ? 36, ਉਹ 50 ਵਾ।
ਨਹੀਂ, ਉਹ 50 ਆ। ਹਾਂਜੀ, ਇਹਦੇ ਵਿੱਚ ਇੰਜਣ ਸਿੰਪਸਨ ਦਾ ਮੈਸੀ ਵਾਲਾ, ਉਹ 'ਚ ਵੈਕੋ ਦਾ ਸੀ।
ਠੀਕ, ਮੈਸੀ ਦਾ। ਠੀਕ ਆ।
ਇਹਦੀ ਵੀ ਜਿੱਦਾਂ ਫੁਰਤੀਆਂ ਬਹੁਤ ਆ ਇਹਦੇ ਵਿੱਚ, ਸਮੂਥ ਬਹੁਤ ਆ।